ਤੇ ਅਕਸਰ ਗੱਲਾਂ ਸੁਣਿਆ ਕਰਦੇ ਸੀ ਕਿ ਇਸ਼ਕ ਅੰਨਾ ਹੁੰਦਾ ਹੈ। ਹੁਣ ਜ਼ੀਰਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇਸ਼ਕ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਆਪਣੇ ਪ੍ਰੇਮੀ ਅਤੇ ਉਸਦੇ ਸਾਥੀਆਂ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਮਾਰਨ ਦੀ ਨੀਅਤ ਦੇ ਨਾਲ ਅਗਵਾ ਕਰਵਾ ਲਿਆ ਗਿਆ। ਡੀਐਸਪੀ ਜੀਰਾ ਗੁਰਦੀਪ ਸਿੰਘ ਨੇ ਦੱਸਿਆ ਹੈ ਕਿ ਜੀਰਾ ਦੀ ਮੁਹੱਲਾ ਜੱਟਾਵਾਲਾ ਦੀ ਰਹਿਣ ਵਾਲੀ ਇੱਕ ਔਰਤ ਦੇ ਵੱਲੋਂ ਆਪਣੇ ਪ੍ਰੇਮ ਪ੍ਰਸੰਗਾਂ ਦੇ ਵਿੱਚ ਰੋੜਾ ਬਣਨ ਵਾਲੇ ਪਤੀ ਨੂੰ ਆਪਣੇ ਪ੍ਰੇਮੀ ਅਤੇ ਉਸਦੇ ਸਾਥੀਆਂ ਨਾਲ ਮਿਲ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਅਗਵਾ ਕਰਾ ਦਿੱਤਾ ਗਿਆ। ਜਿਉਂ ਹੀ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਪੁਲਿਸ ਦੇ ਵੱਲੋਂ ਤੁਰੰਤ ਹਰਕਤ ਦੇ ਵਿੱਚ ਆਉਂਦੇ ਹੀ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਪੁੱਛਗਿੱਛ ਦੇ ਦੌਰਾਨ ਔਰਤ ਦੇ ਵੱਲੋਂ ਆਪਣਾ ਗੁਨਾਹ ਵੀ ਕਬੂਲਿਆ ਗਿਆ ਹੈ, ਪਰ ਪੁਲਿਸ ਨੇ ਹਾਲੇ ਤੱਕ ਨਾ ਤਾਂ ਅਗਵਾ ਕਰਾਏ ਗਏ ਵਿਅਕਤੀ ਦਾ ਕੋਈ ਵੀ ਪਤਾ ਲਗਾ ਪਾਈ ਹੈ ਅਤੇ ਨਾ ਹੀ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਪੁਲਿਸ ਦੇ ਹੱਥੇ ਚੜੇ ਨੇ।
ਨੇ ਇੱਥੇ ਨੂੰ ਵੈਸੇ ਰਹਿਣ ਵਾਲੇ ਹੈਗੇ ਮੰਗੇਵਾਲਾ, ਜ਼ਿਲ੍ਹਾ ਮੋਗਾ ਦੇ। ਇਹਨਾਂ ਦਾ ਇੱਕ ਭਾਈ ਸੀਗਾ ਮਨਜੀਤ ਸਿੰਘ, ਜੋ ਸੁਖਦੀਪ ਸਿੰਘ ਨਾਂ ਦੀ ਲੇਡੀ ਨਾਲ ਮੈਰਿਜ ਸੀਗਾ, ਇੱਥੇ ਜਿਹੜੇ ਰਹਿੰਦੇ ਸੀਗੇ। ਇਹ ਛੇ ਤਰੀਕ ਨੂੰ ਅਹ, ਦਾ ਇਹਦਾ ਭਾਈ ਸੀਗਾ ਮਨਜੀਤ ਸਿੰਘ, ਉਹ ਘਰੋਂ ਚਲਾ ਗਿਆ ਸੀ। ਇਹਨਾਂ ਨੇ ਹੁਣ ਸਾਡੇ ਕੋਲੇ ਕੱਲ ਬਿਆਨ ਦਿੱਤਾ ਸੀਗਾ ਗੁਰਸੇਵਕ ਸਿੰਘ ਨੇ ਵੀ ਉਹਦੇ ਭਰਜਾਈ ਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਪਿਛਲੇ ਕਾਫੀ ਸਮੇਂ ਤੋਂ, ਵੀ ਉਹਨਾਂ ਨੂੰ ਉਹ ਬੰਦਿਆਂ ਦੇ ਰਾਹੀਂ ਕਿਡਨੈਪ ਕਰਵਾ ਦਿੱਤਾ ਮਾਰਨੇ ਲਈ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਤਰਤਾਲੀ ਦਾ ਤਿੰਨ ਸੌ ਚੌਂਹਠ ਇੱਕ ਸੌ ਵੀਹ ਥਾਣਾ ਸਿਟੀ ਦਾ ਦਰਜ ਕੀਤਾ, ਜਿਹਦੇ ਤਹਿਤ ਇਸ ਲੇਡੀ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ। ਔਰ ਇਹ ਲੇਡੀ ਨੇ ਕੁਛ ਦਿਨਾਂ ਮੰਨਿਆ ਵੀ ਉਸ ਉਹਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ, ਜਿਹਦੇ ਤਹਿਤ ਚੱਲਦਿਆਂ ਆਪਦੇ ਘਰ ਵਾਲੇ ਨੂੰ ਉਹਨੇ ਡਿਸਪੋਜ਼ ਕਰਵਾਉਣ ਲਈ ਆਪਦੇ ਜਿਹੜੇ ਪ੍ਰੇਮੀ ਦੇ ਨਾਲ ਸੰਪਰਕ ਕੀਤਾ, ਜਿਸ ਤਹਿਤ ਉਹਨੂੰ ਬੁਲਾ ਕੇ ਨੇ ਛੇ ਤਰੀਕ ਨੂੰ ਤੇ ਉਹਨਾਂ ਦੇ ਨਾਲ ਉਹ ਤੇ ਬਾਕੀ ਅਜੇ ਤੱਕ ਉਸ ਬੰਦੇ ਦਾ ਕੋਈ ਸਾਨੂੰ, ਜਿਹੜਾ ਘਰ ਵਾਲਾ ਸੀਗਾ ਲੇਡੀ ਦਾ, ਅਜੇ ਤੱਕ ਉਹਦੀ ਲਾਸ਼ ਜਾਂ ਉਹਦੇ ਬਾਰੇ ਕੋਈ ਪਤਾ ਨਹੀਂ। ਲੇਡੀ ਦੀ ਜਿਹੜੀ ਸੀਗੀ ਮੇਨ, ਜਿਹੜਾ ਮਨਜੀਤ ਸਿੰਘ ਜਿਹੜਾ ਕਿਡਨੈਪ ਹੋਇਆ, ਉਹਦੀ ਘਰ ਵਾਲੀ ਦੀ ਸੁਖਦੀਪ ਕੌਰ ਦੀ ਜਿਹੜੀ ਗ੍ਰਿਫਤਾਰੀ ਹੋਈ। ਥੋੜ੍ਹਾ ਤਫਤੀਸ਼ ਕਿਉਂਕਿ ਉਹਦੀ ਜਾਰੀ ਹੈ, ਇਸ ਕਰਕੇ ਅਸੀਂ ਓਪਨਲੀ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਸਾਰਾ ਸਾਨੂੰ ਪਤਾ ਲੱਗ ਚੁੱਕਾ। ਉਹਦੀ ਗ੍ਰਿਫਤਾਰੀ।